ਸਾਰੀ ਸੰਗਤ ਨੂੰ ਬੜੇ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਮਾਤਾ ਕੌਲਾਂ ਜੀ ਬਾਰੇ ਇਤਿਹਾਸ ਨੂੰ ਪੜ੍ਹਨਾ ਹੈ ਅਤੇ ਸੁਣਨਾ ਹੈ। ਬਹੁਤ ਸਾਰੇ ਸਿੱਖਾਂ ਨੂੰ ਮਾਤਾ ਕੌਲਾਂ ਜੀ ਬਾਰੇ ਪਤਾ ਹੋਵੇਗਾ, ਅਗਰ ਨਹੀਂ ਵੀ ਪਤਾ ਤਾਂ ਅਸੀਂ ਅੱਜ ਇਸ ਵੀਡੀਓ ਵਿੱਚ ਤੁਹਾਨੂੰ ਮਾਤਾ ਕੌਲਾਂ ਜੀ ਦੇ ਇਤਿਹਾਸ ਬਾਰੇ ਦੱਸਾਂਗੇ ਕਿ ਮਾਤਾ ਕੌਲਾਂ ਜੀ ਕੌਣ ਸਨ, ਉਹਨਾਂ ਦਾ ਪਿਛੋਕੜ ਕੀ ਸੀ ਅਤੇ ਉਹ ਕਿੱਥੋਂ ਆਏ ਸਨ ਅਤੇ ਉਹ ਕਿਹਨਾਂ ਦੇ ਸੇਵਕ ਸਨ ਤੇ ਉਹ ਕਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮਿਲੇ ਸਨ। ਸੋ ਆਪ ਜੀ ਇਸ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਅਤੇ ਆਓ ਅੱਜ ਆਪਾਂ ਸ਼ੁਰੂ ਕਰਦੇ ਹਾਂ। ਇਸ ਦਾ ਪਹਿਲਾ ਭਾਗ ਵੀ ਅਸੀਂ ਇਸ ਚੈਨਲ ਤੇ ਪਾਇਆ ਹੋਇਆ ਹੈ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਸੰਤ ਮੀਆਂ ਮੀਰ ਜੀ ਨੂੰ ਮਿਲੇ ਸਨ, ਉਸ ਵੇਲੇ ਉਹਨਾਂ ਨਾਲ ਕੀ ਵਾਰਤਾ ਹੋਈ ਸੀ ਅਤੇ ਸੰਤ ਮੀਆਂ ਮੀਰ ਜੀ ਨੂੰ ਕਿਵੇਂ ਕਾਜ਼ੀਆਂ ਦਾ ਸਾਹਮਣਾ ਕਰਨਾ ਪਿਆ ਸੀ ਅਤੇ ਉਹਨਾਂ ਕਾਜ਼ੀਆਂ ਨੇ, ਮੁਲਾਣਿਆਂ ਨੇ ਬਾਦਸ਼ਾਹ ਸ਼ਾਹਜਹਾਨ ਪਾਸ ਵੀ ਸਾਈਂ ਮੀਆਂ ਮੀਰ ਜੀ ਦੀ ਸ਼ਿਕਾਇਤ ਕੀਤੀ ਸੀ ਅਤੇ ਕਿਵੇਂ ਉਹ ਚੁੱਪ ਕਰਕੇ ਉੱਠ ਕੇ ਸ਼ਾਹਜਹਾਨ ਜੀ ਚਲੇ ਗਏ ਸਨ। ਸੋ ਅੱਜ ਸਾਰਾ ਹੀ ਇਹ ਵਰਤਾਂਤ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਜਿਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਾਈਂ ਮੀਆਂ ਮੀਰ ਜੀ ਨੂੰ ਮਿਲੇ ਸਨ ਅਤੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਉਹਨਾਂ ਨੇ ਸਨਮਾਨ ਕੀਤਾ ਸੀ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਘੋੜੇ ਦੀਆਂ ਵਾਂਗਾਂ ਫੜ ਕੇ ਉਹਨਾਂ ਨੂੰ ਸਤਿਕਾਰ ਸਹਿਤ ਆਪਣੇ ਨਾਲ ਲੈ ਗਏ ਸਨ ਅਤੇ ਬੜੇ ਹੀ ਸਤਿਕਾਰ ਦੇ ਨਾਲ ਉਹਨਾਂ ਨੂੰ ਉੱਚੇ ਆਸਣ ਤੇ ਬਿਠਾਇਆ ਅਤੇ ਫਿਰ ਸਿਜਦਾ ਕੀਤਾ ਸੀ। ਜੋ ਸੰਤ ਮੀਆਂ ਮੀਰ ਜੀ ਨੂੰ ਉਹਨਾਂ ਦੇ ਡੇਰੇ ਵਿੱਚ ਮੁਰੀਦ ਮਿਲਣ ਆਉਂਦੇ ਸਨ, ਉਹਨਾਂ ਨੇ ਵੀ ਇਹ ਦੇਖਿਆ ਕਿ ਸੰਤ ਮੀਆਂ ਮੀਰ ਜੀ ਜੋ ਕਿ ਇੱਕ ਹਿੰਦੂਆਂ ਦੇ ਗੁਰੂ ਨੂੰ ਸਜਦਾ ਕਰ ਰਹੇ ਹਨ ਅਤੇ ਉਹ ਦੇਖ ਕੇ ਬੜੇ ਅਚਰਜ ਰਹਿ ਗਏ ਸਨ। ਸੰਤ ਮੀਆਂ ਮੀਰ ਜੀ ਨੂੰ ਮਿਲਣ ਵਾਸਤੇ ਇੱਕ ਕਾਜੀ ਰੁਸਤਮ ਖਾਨ ਵੀ ਸੀ। ਉਸ ਦੀ ਲੜਕੀ ਦਾ ਨਾਂ ਕੌਲਾਂ ਸੀ। ਇਹ ਜੋ ਬੀਬੀ ਕੌਲਾਂ ਹੈ, ਇਹਦਾ ਪਿਛੋਕੜ ਇਹ ਮੁਸਲਮਾਨ ਸਨ ਅਤੇ ਇਹ ਰੁਸਤਮ ਖਾਂ ਦੀ ਲੜਕੀ ਸੀ। ਉਸ ਤੋਂ ਬਾਅਦ ਵਿੱਚ ਜਦੋਂ ਰੁਸਤਮ ਖਾਂ ਨੂੰ ਇਹ ਗੱਲਾਂ ਦਾ ਪਤਾ ਲੱਗਾ ਕਿ ਮੇਰੀ ਪੁੱਤਰੀ ਕੌਲਾਂ ਜੋ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਰੱਖਦੀ ਹੈ, ਅਤੇ ਉਸ ਨੇ ਆਪਣੀ ਲੜਕੀ ਕੌਲਾਂ ਨੂੰ ਬੈਂਤ ਦੇ ਡੰਡੇ ਨਾਲ ਬਹੁਤ ਮਾਰਿਆ ਸੀ ਅਤੇ ਗਾਲਾਂ ਵੀ ਕੱਢੀਆਂ ਸਨ। ਆਓ ਸ਼ੁਰੂ ਕਰਦੇ ਹਾਂ। ਜਦੋਂ ਗੁਰੂ ਜੀ ਦੀ ਬਾਣੀ ਦਾ ਪਾਠ ਸੁਣ ਕੇ ਕੌਲਾਂ ਦੇ ਮਨ ਵਿੱਚ ਗੁਰੂ ਘਰ ਦੀ ਬਹੁਤ ਸ਼ਰਧਾ ਬੱਝ ਗਈ, ਕਿਉਂਕਿ ਇੱਕ ਸਿੱਖ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਅਤੇ ਉਹ ਬੜੀ ਮਿੱਠੀ ਆਵਾਜ਼ ਵਿੱਚ ਪਾਠ ਕੀਤਾ ਤੇ ਉਸ ਟਾਈਮ ਸੰਤ ਮੀਆਂ ਮੀਰ ਜੀ ਵੀ ਕੋਲ ਬੈਠੇ ਸਨ। ਉਹਨਾਂ ਨੇ ਪੁੱਛਿਆ ਕਿ ਇਹ ਕਿਹਨਾਂ ਦੀ ਬਾਣੀ ਹੈ ਅਤੇ ਉਸ ਸਿੱਖ ਨੇ ਦੱਸਿਆ ਕਿ ਇਹ ਗੁਰੂ ਅਰਜਨ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਸੁਖਮਨੀ ਸਾਹਿਬ ਦੀ ਬਾਣੀ ਹੈ ਜੋ ਮੈਂ ਪੜ੍ਹ ਰਿਹਾ ਹਾਂ। ਅਤੇ ਉਸ ਟਾਈਮ ਫਿਰ ਪੀਰ ਜੀ ਨੇ ਬੜੇ ਹੀ ਪਿਆਰ ਦੇ ਨਾਲ ਸੁਖਮਨੀ ਸਾਹਿਬ ਜੀ ਦਾ ਸਾਰਾ ਪਾਠ ਮੁੱਢ ਤੋਂ ਦੁਬਾਰਾ ਕਿਹਾ ਵੀ ਸਾਨੂੰ ਦੁਬਾਰਾ ਸੁਣਾਓ ਇਹ ਪਾਠ, ਔਰ ਮੁੱਢ ਤੋਂ ਸਾਰਾ ਪਾਠ ਸੁਣਿਆ ਅਤੇ ਪਾਠ ਸੁਣ ਕੇ ਮੀਆਂ ਮੀਰ ਜੀ ਬਹੁਤ ਪ੍ਰਸੰਨ ਹੋ ਕੇ ਗੁਰੂ ਘਰ ਦੀ ਉਹਨਾਂ ਨੇ ਬੜੀ ਉਸਤਤ ਕੀਤੀ। ਤੇ ਉਸ ਟਾਈਮ ਉਹਨਾਂ ਦੇ ਕੋਲ ਇਹ ਕੌਲਾਂ ਜੀ ਵੀ ਬੈਠੇ ਹੋਏ ਸਨ ਅਤੇ ਇਹਨਾਂ ਦੀ ਜੋ ਗੁਰੂ ਘਰ ਦੇ ਪ੍ਰਤੀ ਸ਼ਰਧਾ ਹੋਰ ਵੱਧ ਗਈ। ਜਦੋਂ ਉਹ ਆਪਣੇ ਘਰ ਜਾ ਕੇ ਗੁਰੂ ਸਾਹਿਬਾਨ ਜੀ ਦੀ ਉਸਤਤੀ ਕਰਨ ਲੱਗੀ ਤਾਂ ਉਸ ਦੇ ਪਿਓ ਨੇ ਉਸ ਨੂੰ ਕਿਹਾ ਕਿ ਤੂੰ ਕਾਫਰ ਹੈ। ਕੌਲਾਂ ਨੇ ਫਿਰ ਜਵਾਬ ਦਿੱਤਾ, ਅੱਬਾ ਜਾਨ, ਪੀਰ ਮੀਆਂ ਮੀਰ ਜੀ ਆਖਦੇ ਹਨ ਕਿ ਗੁਰੂ ਜੀ ਅੱਲਾ ਦਾ ਨੂਰ ਹਨ, ਅਸੀਂ ਪੰਜ ਵਕਤ ਇਹਨਾਂ ਅੱਗੇ ਹੀ ਸਜਦਾ ਕਰਦੇ ਹਾਂ, ਉਹਨਾਂ ਤੋਂ ਸੁਣ ਕੇ ਹੀ ਮੈਂ ਉਹਨਾਂ ਦੀ ਉਸਤਤੀ ਕੀਤੀ ਹੈ। ਕਾਜੀ ਨੇ ਝਿੜਕ ਕੇ ਕਿਹਾ, ਬਕਵਾਸ ਨਾ ਕਰ, ਤੂੰ ਹੁਣ ਕਦੀ ਵੀ ਪੀਰ ਜੀ ਦੇ ਨਹੀਂ ਜਾ ਸਕਦੀ, ਘਰ ਹੀ ਬੈਠਿਆ ਕਰ। ਕੌਲਾਂ ਨੇ ਕਿਹਾ, ਪਿਤਾ ਜੀ, ਪੀਰ ਜੀ ਦੇ ਦਰਸ਼ਨ ਕਰਨ ਵਾਸਤੇ ਜਾਣ ਤੋਂ ਮੈਨੂੰ ਬੰਦ ਨਹੀਂ ਕਰਨਾ ਚਾਹੀਦਾ। ਪੀਰਾਂ ਫਕੀਰਾਂ ਦੇ ਦਰਸ਼ਨ ਕਰਨ ਤੋਂ ਬੰਦ ਕਰਨਾ ਬਹੁਤ ਵੱਡਾ ਗੁਨਾਹ ਹੁੰਦਾ ਹੈ। ਕੌਲਾਂ ਦਾ ਇਹ ਉੱਤਰ ਸੁਣ ਕੇ ਕਾਜੀ ਰੁਸਤਮ ਖਾਨ ਨੇ ਉਸ ਨੂੰ ਬੈਂਤ ਦੇ ਡੰਡੇ ਦੇ ਨਾਲ ਬਹੁਤ ਕੁੱਟਿਆ ਅਤੇ ਗਾਲਾਂ ਕੱਢੀਆਂ। ਕੌਲਾਂ ਦੀਆਂ ਚੀਕਾਂ ਸੁਣ ਕੇ ਉਸ ਦੀ ਮਾਂ ਨੇ ਆਣ ਕੇ ਕਾਜੀ ਪਾਸੋਂ ਛੁਡਵਾਇਆ ਅਤੇ ਡੁਸਕੀਆਂ ਲੈਂਦੀ ਹੋਈ ਕੌਲਾਂ ਨੇ ਕਿਹਾ, ਹੇ ਪੀਰਾਂ ਦੇ ਪੀਰ ਗੁਰੂ, ਤੇਰੀ ਦੁਹਾਈ ਹੈ। ਇਹ ਗੱਲ ਸੁਣ ਕੇ ਕਾਜੀ ਨੇ ਕੌਲਾਂ ਨੂੰ ਫਿਰ ਬਹੁਤ ਮਾਰਿਆ, ਜਿਸ ਨਾਲ ਕੌਲਾਂ ਬੇਹੋਸ਼ ਹੋ ਗਈ ਅਤੇ ਕਾਜੀ ਗੁੱਸੇ ਨਾਲ ਬਾਹਰ ਚਲਿਆ ਗਿਆ। ਕੌਲਾਂ ਨੂੰ ਜਦ ਕਾਜੀ ਨੇ ਬਹੁਤ ਮਾਰਿਆ ਅਤੇ ਗੁੱਸੇ ਨਾਲ ਜਾਨੋਂ ਮਾਰ ਦੇਣ ਦੀ ਧਮਕੀ ਦਿੱਤੀ ਤਾਂ ਕੌਲਾਂ ਨੇ ਖਾਣਾ ਪੀਣਾ ਛੱਡ ਦਿੱਤਾ ਅਤੇ ਅਤ ਦੁਖੀ ਹੋ ਕੇ ਆਪਣੀ ਇੱਕ ਦਾਸੀ ਨੂੰ ਰਾਤ ਸਮੇਂ ਗੁਰੂ ਜੀ ਪਾਸ ਭੇਜ ਕੇ ਬੇਨਤੀ ਕੀਤੀ ਕਿ ਕਿਵੇਂ ਵੀ ਹੋਵੇ ਮੈਨੂੰ ਦਰਸ਼ਨ ਦਿਓ, ਮੈਂ ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਮੱਛੀ ਵਾਂਗੂ ਤੜਫ ਰਹੀ ਹਾਂ, ਜਿਵੇਂ ਕਿ ਮੱਛੀ ਇੱਕ ਪਾਣੀ ਤੋਂ ਬਗੈਰ ਤੜਫ ਰਹੀ ਹੁੰਦੀ ਹੈ। ਕੌਲਾਂ ਦੇ ਮਨ ਵਿੱਚ ਸੱਚੀ ਤੜਫ ਨੂੰ ਜਾਣ ਕਰਕੇ ਗੁਰੂ ਜੀ ਨੇ ਦਾਸੀ ਨੂੰ ਕਿਹਾ, ਕੱਲ੍ਹ ਸਵੇਰੇ ਅਸੀਂ ਇੱਥੋਂ ਅੰਮ੍ਰਿਤਸਰ ਨੂੰ ਜਾ ਰਹੇ ਹਾਂ, ਤੂੰ ਅੱਜ ਰਾਤ ਸਮੇਂ ਸਾਡੇ ਘੋੜੇ ਦੀ ਆਵਾਜ਼ ਸੁਣ ਕੇ ਤਤਛਿਨ ਹੀ ਆਪਣੇ ਮਕਾਨ ਤੋਂ ਉਤਰ ਕੇ ਹੇਠਾਂ ਬਿਨਾਂ ਕਿਸੇ ਡਰ ਦੇ ਸਾਡੇ ਪਾਸ ਆ ਜਾਵੀਂ। ਜਦ ਇਹ ਗੱਲ ਆਣ ਕੇ ਦਾਸੀ ਨੇ ਕੌਲਾਂ ਨੂੰ ਦੱਸੀ ਤਾਂ ਕੌਲਾਂ ਬਹੁਤ ਖੁਸ਼ ਹੋਈ ਅਤੇ ਆਪਣੀ ਬਾਰੀ ਵਿੱਚ ਬੈਠ ਕੇ ਸਤਿਗੁਰੂ ਜੀ ਨੂੰ ਉਡੀਕਣ ਲੱਗ ਪਈ। ਇੱਧਰ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਇੱਥੇ ਲਾਹੌਰ ਹੁਣ ਸਾਡਾ ਕੋਈ ਕੰਮ ਨਹੀਂ ਹੈ, ਸਭ ਡੇਰੇ ਨੂੰ ਤਿਆਰ ਕਰਕੇ ਲੈ ਚਲੋ ਅਤੇ ਅੰਮ੍ਰਿਤਸਰ ਤੋਂ ਪੰਜ ਕੋਹ ਉਰੇ ਠਹਿਰ ਕੇ ਸਾਡੀ ਉਡੀਕ ਕਰਨੀ। ਅਸੀਂ ਰਾਤ ਸਮੇਂ ਘੋੜ ਸਵਾਰ ਹੋ ਕੇ ਤੁਹਾਨੂੰ ਪਿੱਛੇ ਆਣ ਮਿਲਾਂਗੇ। ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹ ਸੁਨੇਹੇ ਦੇ ਮੁਤਾਬਿਕ ਕੌਲਾਂ ਨੂੰ ਮਿਲਣਾ ਸੀ ਅਤੇ ਕੌਲਾਂ ਨੂੰ ਦਿਦਾਰੇ ਦੇਣੇ ਸਨ। ਅੱਗੇ ਫਿਰ ਗੁਰੂ ਜੀ ਦਾ ਹੁਕਮ ਅਨੁਸਾਰ ਭਾਈ ਬੁੱਢਾ ਜੀ ਤੰਬੂ ਕਨਾਤਾਂ ਜਿਉਂ ਦੀਆਂ ਤਿਉਂ ਲੱਗੀਆਂ ਛੱਡ ਕੇ ਸਾਰੇ ਸਿੱਖ ਸੇਵਕਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਨੂੰ ਅੱਗੜ ਪਿੱਛੜ ਹੋ ਕੇ ਹੌਲੀ-ਹੌਲੀ ਤੁਰ ਆਏ। ਪਿਛਲੇ ਪਹਿਰ ਦੇ ਦੀਵਾਨ ਵਾਸਤੇ ਜਦ ਢਾਡੀ ਆਪਣੀਆਂ ਵਾਰਾਂ ਸੁਣਾਉਣ ਆਏ ਤਾਂ ਗੁਰੂ ਜੀ ਨੇ ਕਿਹਾ, ਅੱਜ ਤੁਸੀਂ ਸਾਰੀ ਰਾਤ ਹੀ ਯੋਧਿਆਂ ਦੇ ਯੁੱਧਾਂ ਦੀਆਂ ਵਾਰਤਾਂ ਸੁਣਾਈ ਜਾਓ। ਢਾਡੀ ਵਾਰਾਂ ਸੁਣਾਉਣ ਲੱਗ ਪਏ ਅਤੇ ਗੁਰੂ ਜੀ ਇਕੱਲੇ ਹੀ ਸਰੋਤੇ ਬਣ ਕੇ ਉਹਨਾਂ ਪਾਸ ਬੈਠੇ ਸੁਣਦੇ ਰਹੇ। ਇੱਧਰ ਜਦ ਅੱਧੀ ਰਾਤ ਬੀਤ ਗਈ ਤਾਂ ਗੁਰੂ ਜੀ ਸ਼ਸਤਰ ਬਸਤਰ ਪਹਿਨ ਕੇ ਘੋੜੇ ਉੱਤੇ ਅਸਵਾਰ ਹੋ ਕੇ ਕਾਜੀ ਦੇ ਘਰ ਪਾਸ ਚਲੇ ਗਏ। ਕੌਲਾਂ ਅੱਗੇ ਹੀ ਉਡੀਕ ਰਹੀ ਸੀ। ਉਹ ਗੁਰੂ ਜੀ ਨੂੰ ਵੇਖ ਕੇ ਕਮੰਦ ਨਾਲ ਲਟਕ ਕੇ ਤਤਛਣ ਹੇਠਾਂ ਗੁਰੂ ਜੀ ਪਾਸ ਆ ਗਈ। ਗੁਰੂ ਜੀ ਨੇ ਕੌਲਾਂ ਨੂੰ ਆਪਣੇ ਪਿੱਛੇ ਬਿਠਾ ਕੇ ਘੋੜੇ ਨੂੰ ਹਵਾ ਵਾਂਗ ਤੇਜ਼ ਤੋਰ ਦਿੱਤਾ। ਕੁਝ ਦੂਰ ਅੱਗੇ ਆਪ ਜੀ ਨੂੰ ਜੇਠਾ ਆਦਿਕ ਪੰਜ ਸਿੱਖ ਮਿਲ ਪਏ ਅਤੇ ਆਪਣੇ ਘੋੜਿਆਂ ਉੱਤੇ ਸਵਾਰ ਹੋ ਕੇ ਗੁਰੂ ਜੀ ਨਾਲ ਚੱਲ ਪਏ। ਘੋੜੇ ਬੜੇ ਤੇਜ਼ ਤੋਰ ਕੇ ਗੁਰੂ ਜੀ ਪੰਜ ਸਿੱਖਾਂ ਨਾਲ ਸੂਰਜ ਚੜ੍ਹਨ ਤੱਕ ਅੰਮ੍ਰਿਤਸਰ ਤੋਂ ਸੱਤ ਕੋਹ ਉਰੇ ਜਾ ਪਹੁੰਚੇ। ਸਿੱਖਾਂ ਨੇ ਗੁਰੂ ਜੀ ਨੂੰ ਉੱਥੇ ਇੱਕ ਦਰਖਤ ਹੇਠਾਂ ਆਸਣ ਲਾ ਕੇ ਬਿਰਾਜਮਾਨ ਕਰ ਦਿੱਤਾ ਅਤੇ ਆਪ ਵੀ ਘੋੜਿਆਂ ਨੂੰ ਹੋਰ ਦਰਖਤਾਂ ਨਾਲ ਬੰਨ੍ਹ ਕੇ ਆਰਾਮ ਕਰਨ ਵਾਸਤੇ ਬੈਠ ਗਏ। ਕੁਝ ਚਿਰ ਵਿਸ਼ਰਾਮ ਕਰਕੇ ਗੁਰੂ ਜੀ ਨੇ ਭਾਈ ਜੇਠੇ ਨੂੰ ਕਿਹਾ ਕਿ ਸਾਡੇ ਇਸ਼ਨਾਨ ਕਰਨ ਵਾਸਤੇ ਇੱਥੇ ਨੇੜੇ ਤੇੜੇ ਜਲ ਵੇਖੋ। ਸਿੱਖਾਂ ਨੇ ਇੱਧਰ ਉੱਧਰ ਵੇਖ ਕੇ ਆਖਿਆ, ਮਹਾਰਾਜ ਜੀ, ਤੁਹਾਡੇ ਪਾਸ ਜਿਹੜੀ ਛੋਟੀ ਜਿਹੀ ਛੱਪੜੀ ਹੈ, ਜਿਸ ਦਾ ਪਾਣੀ ਮੱਝਾਂ ਨੇ ਲੇਟ ਕੇ ਗੰਦਾ ਕੀਤਾ ਹੋਇਆ ਹੈ, ਇਸ ਤੋਂ ਬਿਨਾਂ ਕੋਈ ਸਾਫ਼ ਪਾਣੀ ਨੇੜੇ ਨਹੀਂ ਹੈ। ਗੁਰੂ ਜੀ ਨੇ ਕਿਹਾ, ਇਸ ਸਮੇਂ ਹੋਰ ਪਾਣੀ ਨਾ ਹੋਣ ਨਾਲੋਂ ਇਹੀ ਚੰਗਾ ਹੈ, ਇਸ ਨਾਲ ਹੀ ਇਸ਼ਨਾਨ ਕਰ ਲੈਂਦੇ ਹਾਂ। ਅਤੇ ਗੁਰੂ ਜੀ ਨੇ ਕਿਹਾ, ਇੱਥੇ ਜੋ ਕੋਈ ਇਨਸਾਨ ਆ ਕੇ ਇਸ਼ਨਾਨ ਕਰਿਆ ਕਰੇਗਾ, ਉਸ ਦੇ ਕਸ਼ਟ ਦੂਰ ਹੋ ਜਾਇਆ ਕਰਨਗੇ। ਇਹ ਬਚਨ ਕਰਕੇ ਗੁਰੂ ਜੀ ਉੱਥੇ ਇਸ਼ਨਾਨ ਕਰਕੇ ਆਪਣੇ ਸਰੂਪ ਦੇ ਧਿਆਨ ਵਿੱਚ ਬੈਠ ਗਏ। ਉਪਰੰਤ ਸਾਰੇ ਸਿੱਖਾਂ ਨੇ ਉੱਥੇ ਹੀ ਇਸ਼ਨਾਨ ਕਰਕੇ ਆਪਣੇ ਨਿਤਨੇਮ ਕੀਤੇ। ਇਸ ਅਸਥਾਨ ਦਾ ਨਾਮ ਗੁਰੂਸਰ ਪ੍ਰਸਿੱਧ ਹੈ। ਜਦ ਕੁਝ ਦਿਨ ਚੜ੍ਹ ਗਿਆ ਤਾਂ ਗੁਰੂ ਜੀ ਨੇ ਕੌਲਾਂ ਵਾਸਤੇ ਡੋਲਾ ਮੰਗਵਾ ਕੇ ਉਸ ਨੂੰ ਉਸ ਵਿੱਚ ਬਿਠਾ ਦਿੱਤਾ ਅਤੇ ਸਿੱਖਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਪੁੱਜ ਗਏ। ਗੁਰੂ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਅਤੇ ਅਕਾਲ ਬੁੰਗੇ ਪ੍ਰਸ਼ਾਦ ਭੇਟਾ ਕਰਕੇ ਅਰਦਾਸ ਕਰਵਾਈ ਅਤੇ ਪਰਿਕਰਮਾ ਕਰਕੇ ਨਮਸਕਾਰਾਂ ਕੀਤੀਆਂ।
ਜਦ ਗੁਰੂ ਜੀ ਦੇ ਆਉਣ ਦਾ ਸਿੱਖ ਸੇਵਕਾਂ ਨੂੰ ਅਤੇ ਸੰਗਤਾਂ ਨੂੰ ਪਤਾ ਲੱਗਾ ਤਾਂ ਸਭ ਮਿਲ ਕੇ ਗੁਰੂ ਜੀ ਪਾਸ ਦਰਸ਼ਨ ਕਰਨ ਆਏ ਅਤੇ ਖੁਸ਼ੀਆਂ ਮਨਾਈਆਂ। ਮਾਤਾ ਗੰਗਾ ਜੀ ਨੇ ਜਦ ਕੌਲਾਂ ਦਾ ਡੋਲਾ ਵੇਖਿਆ ਤਾਂ ਉਹਨਾਂ ਨੇ ਪੁੱਛਿਆ ਕਿ ਇਹ ਡੋਲਾ ਕਿਸ ਦਾ ਹੈ? ਤਦ ਭਾਈ ਜੇਠਾ ਆਦਿ ਸਿੱਖਾਂ ਨੇ ਦੱਸਿਆ ਕਿ ਇਹ ਡੋਲਾ ਕਾਜੀ ਦੀ ਲੜਕੀ ਦਾ ਹੈ ਜੋ ਗੁਰੂ ਜੀ ਲਿਆਏ ਹਨ। ਮਾਤਾ ਜੀ ਇਹ ਗੱਲ ਸੁਣ ਕੇ ਬਹੁਤ ਗੁੱਸੇ ਹੋਏ ਕਿ ਇਸ ਨਾਲ ਜਗਤ ਵਿੱਚ ਸਾਡਾ ਬਹੁਤ ਅਪਜਸ ਹੋਵੇਗਾ ਅਤੇ ਭਾਰੀ ਨਿੰਦਿਆ ਹੋਵੇਗੀ। ਤੁਸਾਂ ਇਹ ਬਹੁਤ ਅਣਉਚਿਤ ਗੱਲ ਕੀਤੀ ਹੈ। ਤੁਸਾਂ ਆਪਣੀ ਉੱਚੀ ਕੁੱਲ ਅਤੇ ਵੱਡਿਆਂ ਦੀ ਇੱਜ਼ਤ ਨੂੰ ਨਹੀਂ ਵੇਖਿਆ। ਨੀਵੀਆਂ ਅੱਖਾਂ ਕਰਕੇ ਗੁਰੂ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਇਹ ਸਾਨੂੰ ਮਜਬੂਰ ਹੋ ਕੇ ਕਰਨਾ ਪਿਆ ਹੈ, ਸਾਡੇ ਵੱਸ ਦੀ ਗੱਲ ਨਹੀਂ ਹੈ। ਇਹ ਗੱਲ ਆਖ ਕੇ ਗੁਰੂ ਜੀ ਚੁੱਪ ਕਰਕੇ ਉੱਠ ਆਏ ਅਤੇ ਕੌਲਾਂ ਨੂੰ ਆਪਣੇ ਮਹਿਲਾਂ ਤੋਂ ਦੂਰ ਨਿਵਾਸ ਕਰਾ ਦਿੱਤਾ। ਉਪਰੰਤ ਉਸ ਨੂੰ ਇੱਕ ਵੱਖਰਾ ਮਕਾਨ ਪਵਾ ਦਿੱਤਾ। ਇਹ ਅਸਥਾਨ ਕੌਲਸਰ ਸਰੋਵਰ ਦੀ ਦੱਖਣ ਦਿਸ਼ਾ ਮਾਈ ਕੌਲਾਂ ਦਾ ਅਸਥਾਨ ਕਰਕੇ ਪ੍ਰਸਿੱਧ ਹੈ। ਗੁਰੂ ਜੀ ਦੇ ਅੰਮ੍ਰਿਤਸਰ ਪਹੁੰਚਣ ਨਾਲ ਘਰ ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਅਤੇ ਦੀਪਮਾਲਾ ਜਗਾਈ ਗਈ। ਗੁਰੂ ਜੀ ਦੇ ਰੋਜ਼ ਦੀਵਾਨ ਸਜਦੇ, ਸਿੱਖ ਸੇਵਕ ਭੇਟਾਂ ਲੈ ਕੇ ਦਰਸ਼ਨ ਕਰਨ ਆਉਂਦੇ ਅਤੇ ਮਨੋਕਾਮਨਾ ਪੂਰੀਆਂ ਕਰਕੇ ਨਿਹਾਲ ਹੁੰਦੇ। ਤੀਸਰੇ ਪਹਿਰ ਗੁਰੂ ਜੀ ਸਿੱਖ ਯੋਧਿਆਂ ਨੂੰ ਨਾਲ ਲੈ ਕੇ ਸ਼ਿਕਾਰ ਜਾਂਦੇ ਅਤੇ ਯੁੱਧ ਵਿੱਦਿਆ ਦਾ ਅਭਿਆਸ ਕਰਾਉਂਦੇ। ਸੋ ਇਹ ਸੀ ਮਾਤਾ ਕੌਲਾਂ ਜੀ ਦੇ ਜੀਵਨ ਦੀ ਹਿਸਟਰੀ ਜੋ ਆਪ ਜੀ ਨਾਲ ਇਸ ਵੀਡੀਓ ਵਿੱਚ ਸਾਂਝੀ ਕੀਤੀ ਹੈ। ਸੋ ਇਸ ਤੋਂ ਪਤਾ ਲੱਗਦਾ ਹੈ ਕਿ ਕੇਵਲ ਸਿੱਖ ਹੀ ਨਹੀਂ, ਸਿੱਖ ਬੀਬੀਆਂ ਜੋ ਮੁਸਲਿਮ ਸਨ, ਉਹਨਾਂ ਨੇ ਵੀ ਗੁਰਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।